ਕੀ ਤੁਹਾਨੂੰ ਪਤਾ ਹੈ ਤੁਸੀਂ ਇਸ ਦੇਸ਼ ਵਿੱਚ ਵਿਆਹ ਤੋਂ ਪਹਿਲਾਂ ਆਪਣੇ ਸਾਥੀ ਨਾਲ ਫਿਜ਼ੀਕਲ ਰਿਲੇਸ਼ਨ ਨਹੀਂ ਬਣਾ ਸਕਦੇ? ਇਹ ਛੱਡੋ, ਜੇ ਤੁਸੀਂ ਕਤਲ, ਬਲਾਤਕਾਰ, ਚੋਰੀ, ਇੱਥੋਂ ਤੱਕ ਜਾਦੂ ਟੂਣਾ ਕਰਦੇ ਫੜੇ ਗਏ ਤਾਂ ਫਿਰ ਤੁਹਾਡਾ ਜਿਉਂਦੇ ਬਚਣਾ ਬੜਾ ਹੀ ਮੁਸ਼ਕਿਲ ਹੋਵੇਗਾ। ਹਾਂਜੀ, ਇਦਾਂ ਦੇ ਹੀ ਕੁਝ ਸਖਤ ਕਾਨੂੰਨ ਨੇ ਸਾਊਦੀ ਅਰਬ ਦੇਸ਼ ਦੇ, ਕਿਉਂਕਿ ਇੱਥੇ ਸ਼ਰੀਆ ਕਾਨੂੰਨ ਚੱਲਦਾ ਹੈ, ਜੋ ਕਿ ਬਾਕੀ ਦੇਸ਼ਾਂ ਦੇ ਕਾਨੂੰਨ ਦੇ ਮੁਕਾਬਲੇ ਬਹੁਤ ਹੀ ਜ਼ਿਆਦਾ ਸਖਤ ਹੈ। ਇਸ ਕਾਨੂੰਨ ਦੇ ਅਨੁਸਾਰ ਕੁਝ ਗਲਤੀਆਂ ਕਰਨ ਤੇ ਮੌਤ ਦੀ ਸਜ਼ਾ ਤਾਂ ਪੱਕੀ ਹੈ। ਇਹੀ ਵਜ੍ਹਾ ਹੈ ਕਿ ਇੱਥੇ ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਦਾ ਛੋਟਾ ਜਿਹਾ ਅਪਰਾਧ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚਦਾ ਹੈ। ਆਜੋ ਜਾਣਦੇ ਹਾਂ ਸਾਊਦੀ ਅਰਬ ਦੇ ਕਾਨੂੰਨ ਬਾਰੇ। ਜਾਣਕਾਰੀ ਕਾਫੀ ਵਧੀਆ ਹੈ, ਵੀਡੀਓ ਪੂਰੀ ਜ਼ਰੂਰ ਦੇਖਿਓ। ਸਾਊਦੀ ਅਰਬ ਵਿੱਚ ਕਿਸੇ ਵੀ ਤਰ੍ਹਾਂ ਦੇ ਜੁਰਮ ਲਈ ਤਿੰਨ ਅਲੱਗ-ਅਲੱਗ ਸ਼੍ਰੇਣੀਆਂ ਬਣਾਈਆਂ ਗਈਆਂ ਹਨ: ਹਦੂਦ, ਕਿਸਾਸ ਤੇ ਤਾਜ਼ੀਰ। ਇਹਨਾਂ ਤਿੰਨਾਂ ਸ਼੍ਰੇਣੀਆਂ ਅਨੁਸਾਰ ਅਪਰਾਧੀਆਂ ਨੂੰ ਸਜ਼ਾ ਵੀ ਅਲੱਗ-ਅਲੱਗ ਦਿੱਤੀ ਜਾਂਦੀ ਹੈ। ਹਦੂਦ ਸ਼੍ਰੇਣੀ ਵਿੱਚ ਧਰਮ ਤਿਆਗ, ਸ਼ਾਸਕ ਵਿਰੁੱਧ ਬਗਾਵਤ, ਚੋਰੀ, ਡਕੈਤੀ ਅਤੇ ਸ਼ਰਾਬ ਪੀਣ ਵਰਗੇ ਅਪਰਾਧ ਸ਼ਾਮਲ ਹਨ। ਕਿਸਾਸ ਉਹ ਸ਼੍ਰੇਣੀ ਹੈ ਜਿਸ ਵਿੱਚ ਕਤਲ ਅਤੇ ਸਰੀਰਕ ਨੁਕਸਾਨ ਨਾਲ ਜੁੜੇ ਅਪਰਾਧ ਸ਼ਾਮਲ ਹਨ। ਇਸ ਤਰ੍ਹਾਂ ਦੇ ਅਪਰਾਧ ਦੀ ਸਜ਼ਾ ਦੇਣ ਲਈ ਜਾਨ ਦੇ ਬਦਲੇ ਜਾਨ ਵਾਲਾ ਕਾਨੂੰਨ ਲਾਗੂ ਹੁੰਦਾ ਹੈ, ਜਾਣੀ ਕਿ ਇਨਸਾਨ ਜੋ ਵੀ ਅਪਰਾਧ ਕਰਦਾ ਹੈ, ਬਦਲੇ ਵਿੱਚ ਉਸ ਨਾਲ ਵੀ ਉਸੇ ਤਰ੍ਹਾਂ ਦਾ ਸਲੂਕ ਕੀਤਾ ਜਾਂਦਾ ਹੈ। ਤੀਜੀ ਸ਼੍ਰੇਣੀ ਤਾਜ਼ੀਰ ਹੈ, ਜਿਸ ਵਿੱਚ ਰਿਸ਼ਵਤ, ਤਸਕਰੀ ਅਤੇ ਨਸ਼ੇ ਵਰਗੇ ਅਪਰਾਧ ਆਉਂਦੇ ਹਨ। ਇਸ ਅਪਰਾਧ ਵਿੱਚ ਸਜ਼ਾ ਦੇ ਤੌਰ ਤੇ ਅਪਰਾਧੀ ਨੂੰ ਕੋੜੇ ਮਾਰੇ ਜਾਂਦੇ ਹਨ। ਚਲੋ ਹੁਣ ਦੇਖਦੇ ਹਾਂ ਇਸ ਕਾਨੂੰਨ ਅਨੁਸਾਰ ਜੁਰਮ ਕਰਨ ਤੇ ਕਿਹੜੀਆਂ-ਕਿਹੜੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਹਨ। ਨੰਬਰ 1, ਕਤਲ। ਸਾਊਦੀ ਅਰਬ ਵਿੱਚ ਕਤਲ ਕਰਨਾ ਇੱਕ ਸੰਘੀ ਅਪਰਾਧ ਹੈ, ਇਸ ਲਈ ਇੱਥੇ ਦੋਸ਼ੀ ਸਾਬਿਤ ਹੋਣ ਤੇ ਅਪਰਾਧੀ ਨੂੰ ਸਿੱਧੀ ਮੌਤ ਦੀ ਸਜ਼ਾ ਦੇ ਦਿੱਤੀ ਜਾਂਦੀ ਹੈ। ਇਹ ਅਪਰਾਧ ਕਿਸਾਸ ਸ਼੍ਰੇਣੀ ਵਿੱਚ ਆਉਂਦਾ ਹੈ, ਇਸ ਲਈ ਇਸ ਵਿੱਚ ਜਾਨ ਦੇ ਬਦਲੇ ਜਾਨ ਵਾਲਾ ਕਾਨੂੰਨ ਲਾਗੂ ਹੁੰਦਾ ਹੈ, ਜਾਣੀ ਕਿ ਇਸ ਮਾਮਲੇ ਵਿੱਚ ਪੀੜਤ ਪਰਿਵਾਰ ਜਿੱਦਾਂ ਦੀ ਸਜ਼ਾ ਚਾਹੇ ਅਪਰਾਧੀ ਨੂੰ ਦਵਾ ਸਕਦਾ ਹੈ। ਜੇਕਰ ਪਰਿਵਾਰ ਖੂਨ ਦੇ ਬਦਲੇ ਖੂਨ ਦੀ ਮੰਗ ਕਰਦਾ ਹੈ ਤਾਂ ਸਜ਼ਾ ਦੇ ਤੌਰ ਤੇ ਸਾਰਿਆਂ ਦੇ ਸਾਹਮਣੇ ਉਸ ਦੋਸ਼ੀ ਅਪਰਾਧੀ ਦਾ ਗਲਾ ਕੱਟ ਦਿੱਤਾ ਜਾਂਦਾ ਹੈ। ਪਰ ਜੇਕਰ ਪੀੜਤ ਪਰਿਵਾਰ ਵਾਲੇ ਦੋਸ਼ੀ ਨੂੰ ਮਾਫ ਕਰ ਦੇਣ ਤਾਂ ਅਦਾਲਤ ਦੁਆਰਾ ਉਸ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਜੇਕਰ ਪਰਿਵਾਰ ਚਾਹੇ ਤਾਂ ਅਪਰਾਧੀ ਮੁਆਵਜ਼ਾ ਦੇ ਕੇ ਵੀ ਬਚ ਸਕਦਾ ਹੈ। ਨੰਬਰ 2, ਬਲਾਤਕਾਰ। ਸਾਊਦੀ ਅਰਬ ਵਿੱਚ ਬਲਾਤਕਾਰ ਲਈ ਸਿੱਧੀ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ। ਇਹ ਅਪਰਾਧ ਹਦੂਦ ਸ਼੍ਰੇਣੀ ਵਿੱਚ ਆਉਂਦਾ ਹੈ, ਇਸ ਕਰਕੇ ਇੱਕ ਵਾਰ ਦੋਸ਼ੀ ਸਿੱਧ ਹੋਣ ਤੇ ਮਾਫੀ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀ ਤੇ ਸਜ਼ਾ ਦੇ ਰੂਪ ਵਿੱਚ ਲੋਕਾਂ ਦੇ ਸਾਹਮਣੇ ਉਸ ਦੋਸ਼ੀ ਦਾ ਗਲਾ ਕੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਨੰਬਰ 3, ਚੋਰੀ ਅਤੇ ਡਕੈਤੀ। ਸਾਊਦੀ ਵਿੱਚ ਚੋਰੀ ਜਾਂ ਡਕੈਤੀ ਵਰਗੇ ਮਾਮੂਲੀ ਜਿਹੇ ਲੱਗਣ ਵਾਲੇ ਅਪਰਾਧਾਂ ਲਈ ਵੀ ਕਾਫੀ ਸਖਤ ਸਜ਼ਾਵਾਂ ਰੱਖੀਆਂ ਗਈਆਂ ਹਨ। ਜੇਕਰ ਉੱਥੇ ਕੋਈ ਵੀ ਵਿਅਕਤੀ ਚੋਰੀ ਕਰਦਾ ਫੜਿਆ ਜਾਵੇ ਤਾਂ ਉਸ ਦਾ ਸੱਜਾ ਹੱਥ ਕੱਟ ਦਿੱਤਾ ਜਾਂਦਾ ਹੈ, ਫਿਰ ਚਾਹੇ ਉਸਨੇ ਕੋਈ ਛੋਟੀ ਚੋਰੀ ਕੀਤੀ ਹੋਵੇ ਜਾਂ ਵੱਡੀ, ਸਜ਼ਾ ਦੋਵਾਂ ਵਿੱਚ ਬਰਾਬਰ ਰਹਿੰਦੀ ਹੈ। ਜੇਕਰ ਵਿਅਕਤੀ ਇੱਕ ਤੋਂ ਵੱਧ ਵਾਰ ਚੋਰੀ ਕਰਦਾ ਫੜਿਆ ਜਾਵੇ ਤਾਂ ਉਸ ਦੇ ਇੱਕ ਹੱਥ ਦੇ ਨਾਲ-ਨਾਲ ਉਸ ਦਾ ਇੱਕ ਪੈਰ ਵੀ ਕੱਟ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਮਾਮਲਾ ਜੇਕਰ ਕੋਈ ਗੰਭੀਰ ਡਕੈਤੀ ਦਾ ਹੋਵੇ ਜਿਸ ਵਿੱਚ ਹਥਿਆਰਾਂ ਦੀ ਵਰਤੋਂ ਕੀਤੀ ਗਈ ਹੋਵੇ ਤਾਂ ਇਸ ਜੁਰਮ ਵਿੱਚ ਮੌਤ ਦੀ ਸਜ਼ਾ ਦੇ ਦਿੱਤੀ ਜਾਂਦੀ ਹੈ। ਨੰਬਰ 4, ਨਸ਼ਾ ਲੈਣਾ ਜਾਂ ਕਰਨਾ। ਸਾਊਦੀ ਵਿੱਚ ਨਸ਼ਾ ਲੈਣਾ ਤਾਜ਼ੀਰ ਅਪਰਾਧਾਂ ਦੀ ਸ਼੍ਰੇਣੀ ਵਿੱਚ ਆਉਂਦਾ ਹੈ। ਇਸ ਜੁਰਮ ਵਿੱਚ ਦੋਸ਼ੀ ਪਾਏ ਗਏ ਵਿਅਕਤੀ ਨੂੰ ਕੋੜੇ ਮਾਰ ਕੇ ਸਜ਼ਾ ਦਿੱਤੀ ਜਾਂਦੀ ਹੈ। ਜੇਕਰ ਕੋਈ ਵਿਅਕਤੀ ਵਾਰ-ਵਾਰ ਨਸ਼ਾ ਲੈਂਦਾ ਫੜਿਆ ਜਾਵੇ ਤਾਂ ਇਸ ਵਿੱਚ ਉਸ ਨੂੰ ਮੌਤ ਦੀ ਸਜ਼ਾ ਵੀ ਸੁਣਾਈ ਜਾ ਸਕਦੀ ਹੈ। ਨਸ਼ੇ ਤੋਂ ਇਲਾਵਾ ਸਾਊਦੀ ਵਿੱਚ ਕਈ ਦੂਸਰੇ ਅਪਰਾਧ ਜਿਵੇਂ ਰਿਸ਼ਵਤ ਲੈਣਾ ਜਾਂ ਦੇਣਾ, ਤਸਕਰੀ ਕਰਨਾ, ਅਤੇ ਸ਼ਰਾਬ ਪੀਣ ਵਰਗੇ ਜੁਰਮ ਲਈ ਵੀ ਕੋੜੇ ਮਾਰਨ ਦੀ ਸਜ਼ਾ ਦਿੱਤੀ ਜਾਂਦੀ ਹੈ। ਇਹੀ ਵਜ੍ਹਾ ਹੈ ਕਿ ਉੱਥੋਂ ਦੇ ਲੋਕ ਇਸ ਮਾਮੂਲੀ ਜਿਹੇ ਅਪਰਾਧਾਂ ਨੂੰ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚਦੇ ਹਨ। ਨੰਬਰ 5, ਵਿਆਹ ਤੋਂ ਪਹਿਲਾਂ ਸਰੀਰਕ ਸੰਬੰਧ ਬਣਾਉਣਾ। saudi ਵਿੱਚ ਅਡਲਟਰੀ ਤੇ ਫੋਰਨੀਕੇਸ਼ਨ ਨੂੰ ਸੰਘੀ ਅਪਰਾਧਾਂ ਦੀ ਸ਼੍ਰੇਣੀ ਵਿੱਚ ਰੱਖਿਆ ਗਿਆ ਹੈ। ਇਹ ਅਪਰਾਧ ਹਦੂਦ ਸ਼੍ਰੇਣੀ ਵਿੱਚ ਆਉਂਦਾ ਹੈ। ਇਸ ਜੁਰਮ ਵਿੱਚ ਜੇਕਰ ਕੋਈ ਕੁਵਾਰਾ ਮਰਦ ਜਾਂ ਔਰਤ ਦੋਸ਼ੀ ਪਾਏ ਜਾਂਦੇ ਹਨ ਤਾਂ ਉਸ ਨੂੰ 100 ਕੋੜੇ ਮਾਰੇ ਜਾਂਦੇ ਹਨ, ਪਰ ਜੇਕਰ ਇਸ ਜੁਰਮ ਵਿੱਚ ਕੋਈ ਵਿਆਹੇ ਮਰਦ ਜਾਂ ਔਰਤ ਦੋਸ਼ੀ ਪਾਏ ਜਾਂਦੇ ਹਨ ਤਾਂ ਫਿਰ ਉਹਨਾਂ ਨੂੰ ਪੱਥਰਾਂ ਨਾਲ ਮਾਰਨ ਦੀ ਸਜ਼ਾ ਸੁਣਾਈ ਜਾਂਦੀ ਹੈ। ਨੰਬਰ 6, ਹੋਮੋਸੈਕਸ਼ੂਅਲ ਜਾਂ ਸਮਲਿੰਗਤਾ। ਹੋਮੋਸੈਕਸ਼ੂਅਲ ਹੋਣਾ ਕੋਈ ਅਪਰਾਧ ਨਹੀਂ ਹੁੰਦਾ, ਪਰ ਸਾਊਦੀ ਅਰਬ ਇੱਕ ਅਜਿਹਾ ਦੇਸ਼ ਹੈ ਜਿੱਥੇ ਇਸ ਨੂੰ ਇੱਕ ਗੰਭੀਰ ਅਪਰਾਧ ਮੰਨਿਆ ਗਿਆ ਹੈ, ਇਸ ਲਈ ਇੱਥੇ ਇਸ ਜੁਰਮ ਦੀ ਸਜ਼ਾ ਹੋ ਸਕਦੀ ਹੈ। ਦਰਅਸਲ ਜੇਕਰ saudi ਵਿੱਚ ਕੋਈ ਵੀ ਵਿਅਕਤੀ ਸਮਲਿੰਗੀ ਕਿਰਿਆਵਾਂ ਕਰਦਾ ਫੜਿਆ ਜਾਵੇ ਤਾਂ ਉਸ ਨੂੰ ਕੋੜੇ ਮਾਰਨੇ ਤੇ ਜੇਲ੍ਹ ਵਿੱਚ ਕੈਦ ਕਰਨ ਤੋਂ ਲੈ ਕੇ ਮੌਤ ਦੀ ਸਜ਼ਾ ਦਿੱਤੀ ਜਾ ਸਕਦੀ ਹੈ। ਨੰਬਰ 7, ਈਸ਼ਨਿੰਦਾ ਜਾਣੀ ਈਸ਼ਵਰ ਦੀ ਨਿੰਦਾ। saudi ਵਿੱਚ ਈਸ਼ਵਰ ਜਾਂ ਅੱਲਾ ਦੀ ਨਿੰਦਾ ਕਰਨਾ ਬਹੁਤ ਹੀ ਗੰਭੀਰ ਅਪਰਾਧ ਮੰਨਿਆ ਗਿਆ ਹੈ, ਇਸ ਲਈ ਉਸ ਵਿਅਕਤੀ ਨੂੰ ਤੁਰੰਤ ਹੀ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਉੱਥੇ ਆਪਣੇ ਧਰਮ ਦਾ ਤਿਆਗ ਕਰਨਾ, ਈਸ਼ਵਰ ਦੀ ਬੁਰਾਈ ਕਰਨਾ ਅਜਿਹੀਆਂ ਹੋਰਨਾਂ ਗੱਲਾਂ ਨੂੰ ਅਪਰਾਧ ਮੰਨਿਆ ਜਾਂਦਾ ਹੈ। ਹੋਰ ਕਾਨੂੰਨ। ਹੁਣ ਤੁਹਾਨੂੰ ਇਹ ਸੁਣ ਕੇ ਕਾਫੀ ਹੈਰਾਨੀ ਹੋਵੇਗੀ ਕਿ saudi ਵਿੱਚ ਜਾਦੂ ਟੂਣਾ ਕਰਨਾ ਅਤੇ ਅੰਧ ਵਿਸ਼ਵਾਸ ਫੈਲਾਉਣ ਵਰਗੇ ਮਾਮੂਲੀ ਅਪਰਾਧਾਂ ਲਈ ਵੀ ਮੌਤ ਦੀ ਸਜ਼ਾ ਸੁਣਾਈ ਜਾਂਦੀ ਹੈ। ਇਸ ਤੋਂ ਇਲਾਵਾ ਉੱਥੇ ਦੇਸ਼ ਦੇ ਖਿਲਾਫ ਗੱਦਾਰੀ, ਸਰਕਾਰ ਦੇ ਖਿਲਾਫ ਜਾਸੂਸੀ, ਆਤੰਕਵਾਦ ਫੈਲਾਉਣਾ ਅਤੇ ਨਸ਼ੇ ਦੇ ਤਸਕਰ ਵਰਗੇ ਅਪਰਾਧ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਂਦਾ। ਇਹਨਾਂ ਸਾਰੇ ਅਪਰਾਧਾਂ ਲਈ ਹਮੇਸ਼ਾ ਸਖਤ ਸਜ਼ਾ ਸੁਣਾਈ ਜਾਂਦੀ ਹੈ। ਉੱਥੇ ਪਬਲਿਕ ਪਲੇਸ ਉੱਤੇ ਕਿਸੇ ਵੀ ਔਰਤ ਜਾਂ ਮਰਦ ਦਾ ਇੱਕ ਦੂਜੇ ਦੇ ਨਜ਼ਦੀਕ ਆਉਣਾ, ਨਮਾਜ਼ ਦੇ ਸਮੇਂ ਆਪਣੀ ਦੁਕਾਨ ਜਾਂ ਬਿਜ਼ਨਸ ਨੂੰ ਖੋਲ੍ਹੇ ਰੱਖਣਾ ਤੇ ਔਰਤਾਂ ਦਾ ਬਿਨਾਂ ਬੁਰਕੀ ਜਾਂ ਨਕਾਬ ਤੋਂ ਬਾਹਰ ਘੁੰਮਣਾ, ਇਹ ਸਭ ਗੈਰ ਕਾਨੂੰਨੀ ਮੰਨਿਆ ਜਾਂਦਾ ਹੈ ਤੇ ਇਹਨਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਂਦੀ ਹੈ। ਤੁਸੀਂ ਇਹ ਵੀਡੀਓ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਕਾਫੀ ਵਧੀਆ ਲੱਗੀ ਹੋਵੇਗੀ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।